ਲੋਕੀ ਥੋੜੀ-ਬੋਧੀ ਪੈਲੀ ਤੋਂ ਵੀ ਰੱਜ ਕੇ ਰੋਟੀ ਖਾਈ ਜਾਂਦੇ ਸੀ ਅੱਜ ਸਾਡੀਆਂ ਪੈਲੀਆਂ ਦਾ ਰੇਟ 30 ਦੀ 40 40 ਲੱਖ ਰੁਪਏ ਲੱਗਿਆ ਕਰੋੜ ਕਰੋੜ ਰੁਪਏ ਲੱਗਿਆ ਵੱਡਾ ਹਾਈਵੇ ਨਿਕਲਣ ਲੱਗਾ ਵਾ ਅਸੀਂ ਸਾਰਾ ਕੁਝ ਵੇਚ ਵਟ ਕੇ ਤੇ ਬਾਹਰਲੇ ਦੇਸ਼ਾਂ 'ਚ ਦਿਹਾੜੀਆਂ ਕਰਨ ਵਾਸਤੇ ਨਿਆਣੇ ਕੱਢ ਦਿੱਤੇ ਆਪਣੀ ਕੱਢੇ ਕਿ ਨਹੀਂ ਕੱਢੇ ਦੱਸੋ ਬਈ ਰੋਟੀ ਦੇ ਪਹਿਲਾਂ ਵੀ ਲੋਕੀ ਖਾ ਕੇ ਸੌਂਦੇ ਸੀ ਆ ਬਜ਼ੁਰਗਾਂ ਨੂੰ ਪੁੱਛੋ ਚਟੀਆਂ ਦਾੜੀ ਵਾਲੇ ਨੂੰ ਜਦੋਂ ਫਸਲ ਹੀ ਕਿੰਤੀ ਮਿੰਦੀ ਦੀ ਹੁੰਦੀ ਸੀ 5 ਪੀਪੇ ਨਿਕਲ ਆਏ 10 ਪੀਪੇ ਨਿਕਲ ਆਏ 15 ਪੀਪੇ ਕਣਕ ਦੇ ਨਿਕਲ ਆਏ ਉਦੋਂ ਕਿਤੇ ਲੋਕੀ ਭੁੱਖੇ ਮਰ ਚਲੇ ਸੀ ਅੱਜ ਸਾਰਾ ਕੁਝ ਹੋ ਕੇ ਵੀ ਅਹੀਂ ਆਖਿਆ ਵੀ ਹੈ ਹੀ ਕੱਖ ਨਹੀਂ ਪੰਜਾਬ 'ਚ ਮੈਂ ਇੱਕ ਬੇਨਤੀ ਕਰਾਂਗਾ ਸਤਿਕਾਰਯੋਗ ਬੀਬੀਆਂ ਨੂੰ ਭੈਣਾਂ ਨੂੰ ਮਾਤਾਵਾਂ ਨੂੰ ਮੁੰਡੇ ਐਡਜਸਟਮੈਂਟ ਕਰ ਲੈਂਦੇ ਆ ਜਿੱਥੇ ਮਰਜ਼ੀ ਚੱਲੇ ਜਾਣ ਤੁਹਾਨੂੰ ਬੇਨਤੀ ਆ ਨੌਆਂ ਧੀਆਂ ਬਚਾ ਲਓ ਜੇ ਬਚਾਈਆਂ ਜਾਂਦੀਆਂ ਜਿੱਤੇ ਕਾਂਦੋਲੇ ਪ੍ਰਦੇਸ਼ ਆ ਤੁਸੀਂ 30 ਦੀ 40 40 ਲੱਖ ਰੁਪਈਆ ਖੂ ਖਾਤੇ ਪਾ ਕੇ ਤੇ ਕੁੜੀਆਂ ਜਾਜੇ ਚੜ ਕੇ ਬਾਹਰ ਨੂੰ ਤੋਰੀ ਜਾਂਦੇ ਆ ਮੈਂ ਇੰਗਲੈਂਡ ਚੋਂ ਹੀ ਆਇਆ ਮੈਂ ਸਭ ਤੋਂ ਵੱਡੇ ਗੁਰਦਾਰੇ ਦੇ ਸਾਹਮਣੇ ਤੁਹਾਡੀਆਂ ਕੁੜੀਆਂ ਕੰਮ ਮੰਗਦੀਆਂ ਵੇਖੀਆਂ ਬਾਬਾ ਜੀ ਕਿ ਦੇ ਕੋ ਕੰਮ ਹੋਵੇ ਤੇ ਸਾਨੂੰ ਦਵਾ ਦਿਓ ਅਹੀਂ ਇੱਥੇ ਸਾਰਾ ਪਿੰਡ ਵਕਤ ਪਾ ਕੇ ਰੱਖਿਆ ਜਾਂਦਿਆਂ ਹੀ ਕੰਮ ਮਿਲ ਗਿਆ ਐ ਜਾਂਦਿਆਂ ਹੀ ਸੈੱਟ ਹੋ ਗਈ ਡਾਲਰ ਪਾਉਣ ਕਮਾਉਣ ਦੀ ਸਾਡੀ ਤੇ ਉਹਨਾਂ ਇੱਥੋਂ ਜਦੋਂ ਮਾੜੇ-ਮੋٹے ਆਈਫੋਨ ਦਾ ਵੀਰ ਕੋਈ ਫੋਨ ਆ ਇਹਦੇ ਅੱਗੇ ਤਾਂ ਮੇਰੇ ਮੈਨੂੰ ਖਿਲਾਰ ਦਿਓ ਮੇਰੀ ਫੋਟੋ ਚਿੱਟੀ ਆਉਣ ਲੱਗ ਪੈਣੀ ਆ ਇਹਦੇ ਬਲਾ ਇਦਾਂ ਦੀ ਆਈਫੋਨ ਵਾਏ ਹੁਣ ਜਦੋਂ ਬਾਹਰੋਂ ਆਈਫੋਨ ਤੋਂ ਫੋਟੋ ਆਉਂਦੀ ਆ ਨਾ ਇੱਥੇ ਮਗਰ ਲਿਆਂ ਨੂੰ ਆ ਪੜਥੂ ਪਿਆ ਹੁੰਦਾ ਵੇਚੋ ਪੈਲੀ ਅਹੀ ਵੀ ਚੱਲ ਜਾਣਾ ਉਹ ਪਤਾ ਨਹੀਂ ਕਿ ਡੇ ਰੁੱਖ ਤੋਂ ਝਾੜ-ਝਾੜ ਕੇ ਕਿੱਥੇ ਕਰਨ ਬੈ ਇਸ ਕਰਕੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕੰਦੋਲੇ ਪ੍ਰਦੇਸ਼ ਆ ਕਿਤੇ ਕੰਮ ਨਹੀਂ ਹੈਗੇ ਨੌਂਾਂ ਧੀਆਂ ਬਚਾ ਕੇ ਰੱਖੋ ਜੇ ਬਚਾਈਆਂ ਜਾਂਦੀਆਂ